ਸਤਿ ਸ਼੍ਰੀ ਅਕਾਲ ਜੀ ਦੋਸਤੋ, ਇੱਕ ਹੋਰ ਕ੍ਰਾਈਮ ਦੇ ਨਾਲ ਜੁੜੀ ਹੋਈ ਕਹਾਣੀ ਲੈ ਕੇ ਆਇਆ ਮੈਂ ਗੁਰਿੰਦਰ। ਵੈਸੇ ਜਿਹੜੀ ਅੱਜ ਦੀ ਕਹਾਣੀ ਹੈਗੀ ਰੀਅਲ ਆ, ਪਰ ਕ੍ਰਾਈਮ ਸਟੋਰੀ ਨਹੀਂ ਇਹਨੂੰ ਆਪਾਂ ਕਹਿ ਸਕਦੇ। ਕ੍ਰਾਈਮ ਇੱਥੇ ਕਿਤੇ ਤੁਹਾਨੂੰ ਨਜ਼ਰ ਨਹੀਂ ਆਊਗਾ, ਇੱਕ ਪਿਆਰ ਜ਼ਰੂਰ ਨਜ਼ਰ ਆ ਜਾਊਗਾ ਪਰਿਵਾਰ ਦਾ ਆਪਣੇ ਬੱਚੇ ਦੀ ਖਾਤਰ। ਪਰ ਐਡਾ ਵੀ ਕੀ ਪਿਆਰ ਕਿ ਉਹ ਸਾਰਾ ਪਰਿਵਾਰ ਆ ਜਿਹੜਾ ਕੁਦਰਤ ਦੇ ਉਲਟ ਜਾਣਾ ਚਾਹੁੰਦਾ ਸੀ। ਪੰਦਰਾਂ ਤਕਰੀਬਨ ਪੰਦਰਾਂ ਮੈਂਬਰਾਂ ਦਾ ਉਹ ਪਰਿਵਾਰ ਸੀ, ਸਾਰਾ ਵੈਲ ਐਜੂਕੇਟਡ ਪਰਿਵਾਰ ਸੀ, ਪੜ੍ਹਿਆ ਲਿਖਿਆ ਪਰਿਵਾਰ ਸੀ, ਚੰਗੀਆਂ ਪੋਸਟਾਂ ਤੇ ਸਾਰੇ ਲੱਗੇ ਹੋਏ ਸੀ। ਪਰ ਫਿਰ ਵੀ ਉਹਨਾਂ ਨੇ ਇਹ ਜਿਹੜੀ ਹਰਕਤ ਆ ਉਹ ਕੀਤੀ। ਕਿਹੜੀ ਹਰਕਤ? ਆਜੋ ਕਰਦੇ ਹਾਂ ਆਪਾਂ ਅੱਗੇ ਗੱਲ। ਇਹ ਕਹਾਣੀ ਆ ਜੀ ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ kanpur ਦੀ। kanpur ਦੇ ਵਿੱਚ ਇੱਕ ਨਗਰ ਪੈਂਦਾ ਜੀ ਕ੍ਰਿਸ਼ਨਾਪੁਰੀ, ਤੇ ਉੱਥੇ ਇੱਕ ਕਸਬਾ ਵਾ ਜੀ ਰੌਸ਼ਨ ਨਗਰ, ਉੱਥੇ ਦੀ ਇਹ ਕਹਾਣੀ ਆ। ਇੱਕ ਵਿਅਕਤੀ ਜਿਹਦਾ ਨਾਮ ਸੀਗਾ ਜੀ ਵਿਮਲੇਸ਼ ਦੀਕਸ਼ਿਤ, ਜਿਹੜੇ ਕਿ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ ਅਸਿਸਟੈਂਟ ਅਕਾਊਂਟ ਆਫੀਸਰ ਸੀ, ਬਹੁਤ ਵਧੀਆ ਪੋਸਟ ਦੇ ਉੱਤੇ ਤੈਨਾਤ ਸੀ ਜੀ ਵਿਮਲੇਸ਼ ਦੀਕਸ਼ਿਤ। ਉਹਨਾਂ ਦੀ ਜਿਹੜੀ ਪਤਨੀ ਸੀ ਉਹ ਵੀ ਬੈਂਕ ਮੈਨੇਜਰ ਸੀ ਤੇ ਉਹਨਾਂ ਦਾ ਨਾਂ ਸੀ ਮਿਤਾਲੀ। ਹੁਣ ਇਹ ਸਾਰੀ ਕਹਾਣੀ ਆ ਜੀ ਵਿਮਲੇਸ਼ ਦੀਕਸ਼ਿਤ ਦੀ। ਇਹ ਗੱਲ ਹੈਗੀ ਆ ਜੀ ਇੱਕ ਤੀਹ ਅਗਸਤ ਦੋ ਹਜ਼ਾਰ ਬਾਈ ਨੂੰ ਟੀਮ ਆਉਂਦੀ ਆ ਇਨਕਮ ਟੈਕਸ ਡਿਪਾਰਟਮੈਂਟ ਤੋਂ, ਵਿਮਲੇਸ਼ ਦੇ ਮਹਿਕਮੇ ਦੇ ਵਿੱਚੋਂ ਇੱਕ ਟੀਮ ਆਉਂਦੀ ਆ ਵਿਮਲੇਸ਼ ਦੇ ਘਰੇ ਤੇ ਉਹ ਪੁੱਛਦੀ ਆ ਕਿ ਵਿਮਲੇਸ਼ ਕਿੱਥੇ ਆ। ਜਿਹੜਾ ਦਰਵਾਜ਼ਾ ਉਹਦੀ ਮਾਂ ਖੋਲ੍ਹਦੀ ਆ ਵਿਮਲੇਸ਼ ਦੀ, ਉਹ ਉਹਨਾਂ ਨੂੰ ਦੇਖ ਕੇ ਘਬਰਾ ਜਾਂਦੀ ਆ ਤੇ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੰਦੀ। ਬਹੁਤ ਬਹਿਸ ਕਰਦੀ ਆ ਕਿ ਮੇਰਾ ਪੁੱਤ ਕਿਤੇ ਗਿਆ ਹੋਇਆ ਵਾ, ਤੁਸੀਂ ਮੈਨੂੰ ਤੰਗ ਨਾ ਕਰੋ ਤੇ ਇੱਥੋਂ ਚਲੇ ਜਾਓ। ਹੁਣ ਉੱਥੋਂ ਉਹ ਰਵੱਈਆ ਦੇਖ ਕੇ ਇਨਕਮ ਟੈਕਸ ਡਿਪਾਰਟਮੈਂਟ ਦੇ ਜਿਹੜੀ ਉਹ ਟੀਮ ਆਈ ਸੀ, ਉਹਦੇ ਉਹਨਾਂ ਦੇ ਮਨ ਦੇ ਵਿੱਚ ਇੱਕ ਸ਼ੰਕਾ ਆਉਂਦਾ ਕਿ ਦਾਲ ਦੇ ਵਿੱਚ ਕੁਝ ਕਾਲਾ ਵਾ। ਉਹ ਕਿਤੇ ਹੋਰ ਜਾਣਾ ਚਾਹੁੰਦੇ ਸੀ, ਉਹਨਾਂ ਨੇ ਅਹਿਮਦਾਬਾਦ ਗੁਜਰਾਤ ਕਿਤੇ ਜਾਣਾ ਸੀ, ਪਰ ਉੱਥੇ ਉਹ ਨਹੀਂ ਜਾਂਦੇ। ਇਹ ਸਾਰਾ ਕੁਝ ਦੇਖ ਕੇ ਉਹ ਸਿੱਧਾ ਪਹੁੰਚਦੇ ਨੇ ਜੀ ਸੀ ਐਮ ਓ ਦਫ਼ਤਰ। ਸੀ ਐਮ ਓ ਦਫ਼ਤਰ ਦੇ ਵਿੱਚ ਉਹ ਇਹ ਸਾਰਾ ਮਸਲਾ ਦੱਸਦੇ ਨੇ ਕਿ ਸਾਡਾ ਇੱਕ EMPLOYEE ਆ ਜੀ, ਸਾਡਾ ਇੱਕ ਆਫੀਸਰ ਹੈ, ਪਿਛਲੇ ਸਤਾਰਾਂ ਮਹੀਨੇ ਤੋਂ ਉਹ ਆਫਿਸ ਨਹੀਂ ਆਇਆ, ਨਾ ਉਹਨੇ ਸਾਨੂੰ ਕੋਈ ਇਤਲਾਹ ਦਿੱਤੀ ਹੈ, ਕਿੱਥੇ ਆ ਉਹ ਸਾਨੂੰ ਕੁਝ ਨਹੀਂ ਪਤਾ, ਉਹਨੂੰ ਲੱਭਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ। ਜਦੋਂ ਉੱਥੇ ਸੀ ਐਮ ਓ ਦਫ਼ਤਰ ਦੇ ਵਿੱਚ ਇਸ ਮਾਮਲੇ ਨੂੰ ਸੁਣਿਆ ਜਾਂਦਾ ਤਾਂ ਉਹ ਥੋੜ੍ਹਾ ਜਿਹਾ ਇਹਨੂੰ ਸੀਰੀਅਸ ਲੈਂਦੇ ਆ ਤੇ ਉਹ ਇੱਕ ਚਿੱਠੀ ਆ ਜਿਹੜੀ ਉਹ ਜ਼ਿਲ੍ਹੇ ਦੇ ਡੀ ਐਮ ਨੂੰ, ਯਾਨੀ ਕਿ ਡਿਸਟ੍ਰਿਕਟ ਜਿਹੜਾ ਮੈਜਿਸਟ੍ਰੇਟ ਹੁੰਦਾ ਵਾ, ਉਹਨਾਂ ਨੂੰ ਲਿਖਦੇ ਨੇ। ਤੇ ਉਹ ਜਿਹੜਾ ਮੈਜਿਸਟ੍ਰੇਟ ਸੀ ਉਹ ਵੀ ਬਹੁਤ ਗੰਭੀਰਤਾ ਦੇ ਨਾਲ ਇਸ ਮਸਲੇ ਨੂੰ ਲੈਂਦੇ ਆ ਤੇ ਉਹ ਅੱਗੇ ਐਸਐਸਪੀ ਦਫ਼ਤਰ ਦੇ ਨਾਲ ਸੰਪਰਕ ਕਰਦੇ ਨੇ ਕਿ ਇੱਕ ਇੱਦਾਂ ਕਰਕੇ ਕੇਸ ਆ, ਇਨਕਮ ਟੈਕਸ ਦਾ ਇੱਕ ਅਫਸਰ ਵਿਮਲੇਸ਼ ਦੀਕਸ਼ਿਤ ਪਿਛਲੇ ਸਤਾਰਾਂ ਮਹੀਨੇ ਤੋਂ ਗਾਇਬ ਆ ਤੇ ਉਹਦੇ ਜਿਹੜੇ ਘਰ ਵਾਲੇ ਆ ਉਹ ਅੰਦਰ ਆਉਣ ਤੋਂ ਮਨਾ ਕਰਦੇ ਆ, ਉਹਨਾਂ ਦਾ ਰਵੱਈਆ ਜਿਹੜਾ ਬੜਾ ਅਜੀਬ ਆ, ਵੀ ਇਹ ਸਾਰਾ ਕੁਝ ਇਨਵੈਸਟੀਗੇਟ ਕੀਤਾ ਜਾਵੇ, ਇਹਦੀ ਤਹਿਕੀਕਾਤ ਕਰੋ ਵੀ ਮਾਮਲਾ ਕੀ ਆ। ਤੇ ਹੁਣ ਜੀ ਤੇਈ ਸਤੰਬਰ ਦੋ ਹਜ਼ਾਰ ਬਾਈ ਨੂੰ ਪੁਲਿਸ, ਜਿਹੜੇ ਇੱਕ ਹਸਪੀਟਲ ਦੇ ਵਿੱਚੋਂ ਕੁਝ ਡਾਕਟਰਸ ਤੇ ਇਨਕਮ ਟੈਕਸ ਦੀ ਉਹੀ ਟੀਮ ਦੁਬਾਰਾ ਵਿਮਲੇਸ਼ ਦੀਕਸ਼ਿਤ ਦੇ ਘਰ ਪਹੁੰਚਦੇ ਆ ਜੀ। ਜਦੋਂ ਦਰਵਾਜ਼ਾ ਖੜਕਾਇਆ ਜਾਂਦਾ, ਫਿਰ ਵਿਮਲੇਸ਼ ਦੀ ਮਾਂ ਦਰਵਾਜ਼ਾ ਖੋਲ੍ਹਦੀ ਆ, ਉਹਨਾਂ ਨੂੰ ਦੇਖ ਕੇ ਉਹ ਫੇਰ ਘਬਰਾ ਜਾਂਦੀ ਆ, ਪਰ ਇਸ ਵਾਰੀ ਉਹ ਪੂਰੀ ਤਿਆਰੀ ਦੇ ਨਾਲ ਆਏ ਸੀਗੇ ਤੇ ਉਹ ਕਿਸੇ ਤਰ੍ਹਾਂ ਆਪਣੀ ਨੂੰਹ ਜਾਣੀ ਕਿ ਵਿਮਲੇਸ਼ ਦੀ ਜਿਹੜੀ ਪਤਨੀ ਆ ਮਿਤਾਲੀ, ਉਹਨੂੰ ਫੋਨ ਲਾ ਦਿੰਦੀ ਆ। ਬੈਂਕ ਦੇ ਵਿੱਚ ਜਿਹੜੀ ਮੈਨੇਜਰ ਆ, ਉਹ ਜਦੋਂ ਫੋਨ ਕਰਦੀ ਆ ਕਿ ਇੱਥੇ ਆਹ ਕੁਝ ਬੰਦੇ ਆਏ ਨੇ, ਉਹ ਵਿਮਲੇਸ਼ ਬਾਰੇ ਪੁੱਛ ਰਹੇ ਨੇ, ਵੀ ਤੂੰ ਜਲਦੀ ਘਰੇ ਆ ਜਾ ਜਿੰਨੀ ਜਲਦੀ ਹੋ ਸਕਦਾ। ਮਿਤਾਲੀ ਵੀ ਘਬਰਾ ਜਾਂਦੀ ਆ, ਬੈਂਕ ਦੇ ਵਿੱਚ ਦੋ ਦਿਨ ਦੀ ਲੀਵ ਦੀ ਨਾਲ ਹੀ ਐਪਲੀਕੇਸ਼ਨ ਦੇ ਕੇ ਫਟਾਫਟ ਉਹ ਘਰੇ ਪਹੁੰਚਦੀ ਆ। ਪਰ ਜਿੰਨੀ ਦੇਰ ਨੂੰ ਉਹ ਘਰ ਪਹੁੰਚਦੀ ਆ, ਪੁਲਿਸ ਤੇ ਉਹ ਸਾਰੀ ਜਿਹੜੀ ਟੀਮ ਆਈ ਸੀ ਉਹ ਘਰ ਦੇ ਅੰਦਰ ਦਾਖਲ ਹੋ ਚੁੱਕੀ ਸੀ ਤੇ ਉਹਨਾਂ ਨੇ ਵਿਮਲੇਸ਼ ਦੀ ਜਿਹੜੀ ਉਹ ਡੈੱਡ ਬਾਡੀ ਆ ਉਹ ਘਰ ਦੇ ਅੰਦਰੋਂ ਲੱਭ ਲਈ ਸੀ, ਜਿਹੜੀ ਕਿ ਨਾਰਮਲ ਇੱਕ ਬੈੱਡ ਦੇ ਉੱਤੇ ਪਈ ਸੀ। ਐ ਨਹੀਂ ਕਿ ਉਹਨਾਂ ਨੇ ਇੱਕ ਮਰੇ ਹੋਏ ਵਿਅਕਤੀ ਨੂੰ ਕਿਤੇ ਲੁਕੋ ਕੇ ਰੱਖਿਆ ਸੀ, ਨਾਰਮਲ ਜਿੱਦਾਂ ਇੱਕ ਬੈੱਡ ਦੇ ਉੱਤੇ ਉਹ ਪਿਆ। ਉਹ ਟੀਮ ਕੀ ਕਰਦੀ ਆ, ਉਹਨਾਂ ਨੂੰ ਉਹਨੂੰ ਜਿਹੜਾ ਵਿਮਲੇਸ਼ ਦੀਕਸ਼ਿਤ ਆ ਉਹਨੂੰ ਹਸਪੀਟਲ ਲੈ ਕੇ ਜਾਂਦੀ ਆ। ਹਸਪੀਟਲ ਦੇ ਵਿੱਚ ਜਦੋਂ ਲਿਜਾਇਆ ਜਾਂਦਾ, ਡਾਕਟਰ ਉਹਨੂੰ ਬਾਡੀ ਨੂੰ ਚੈੱਕ ਕਰਦੇ ਆ, ਜਿਹੜੀ ਬਿਲਕੁਲ ਕਾਲੀ ਹੋ ਚੁੱਕੀ ਸੀ, ਬਿਲਕੁਲ ਹੀ ਜੋ ਲੱਗ ਰਿਹਾ ਸੀ ਕਿ ਕਾਫੀ ਦੇਰ ਤੋਂ ਇਹ ਡੈੱਡ ਆ, ਕੁਝ ਦਿਨਾਂ ਦੀ ਨਹੀਂ, ਇਹ ਕੁਝ ਕੁ ਮਹੀਨਿਆਂ ਦੀ ਨਹੀਂ, ਸਤਾਰਾਂ ਮਹੀਨਿਆਂ ਦੀ ਜਿਹੜੀ ਗੱਲ ਆ, ਸਤਾਰਾਂ ਮਹੀਨੇ ਇੱਕ ਡੈੱਡ ਬਾਡੀ ਆ ਘਰ ਦੇ ਵਿੱਚ ਰਹੀ। ਤੇ ਹੈਰਾਨ ਕਰਨ ਵਾਲੀ ਗੱਲ ਇਹ ਸੀ ਡਾਕਟਰਾਂ ਦੇ ਲਈ ਵੀ ਤੇ ਸੋਸ਼ਲ ਮੀਡੀਆ ਤੇ ਜਦੋਂ ਉਹ ਸਾਰਾ ਕੁਝ ਘੁੰਮਿਆ ਕਿ ਕਿਸੇ ਨੂੰ ਸਮੈਲ ਕਿਉਂ ਨਹੀਂ ਆਈ, ਆਲੇ ਦੁਆਲੇ ਦੇ ਲੋਕ ਨੇ ਜਿਹੜੇ ਉਹਨਾਂ ਨੂੰ ਸਮੈਲ ਕਿਉਂ ਨਹੀਂ ਆਈ, ਇੱਕ ਡੈੱਡ ਬਾਡੀ ਘਰ ਦੇ ਵਿੱਚ ਰੱਖੀ ਹੋਈ ਆ ਤੇ ਪਰਿਵਾਰਕ ਮੈਂਬਰ ਆ ਜਿਹੜੇ ਉਹ ਸਾਰੇ ਕਿਵੇਂ ਰਹਿ ਰਹੇ ਸੀ। ਤੇ ਡਾਕਟਰ ਜਦੋਂ ਉਹ ਸਾਰਾ ਚੈੱਕ ਕਰਦੇ ਆ ਵਿਮਲੇਸ਼ ਨੂੰ ਤੇ ਉਹ ਵੀ ਡਿਕਲੇਅਰ ਕਰਦੇ ਨੇ ਕਿ ਇਹ ਬਾਡੀ ਘੱਟੋ ਘੱਟ ਸੋਲਾਂ ਸਤਾਰਾਂ ਮਹੀਨੇ ਪੁਰਾਣੀ ਆ, ਇਹਦੀ ਡੈਥ ਹੋਈ ਨੂੰ ਇੰਨੀ ਦੇਰ ਹੋ ਚੁੱਕੀ ਆ। ਇਸ ਤੋਂ ਬਾਅਦ ਜੀ ਸਾਰਾ ਜਿਹੜਾ ਖੁਲਾਸਾ ਵਾ ਕਿ ਇਹ ਕੇਸ ਕੀ ਆ, ਇਹ ਉਦੋਂ ਪਤਾ ਲੱਗਦਾ ਜਦੋਂ ਵਿਮਲੇਸ਼ ਦਾ ਭਰਾ ਦੀਪਕ ਹਸਪੀਟਲ ਵਿਖੇ ਪਹੁੰਚਦਾ ਵਾ। ਉਹ ਸਾਰੀ ਜਿਹੜੀ ਗੱਲ ਆ ਕਿ ਕਿੱਥੋਂ ਇਹ ਮਾਮਲਾ ਸ਼ੁਰੂ ਹੋਇਆ, ਉਹ ਸਾਰਾ ਕੁਝ ਉਹਨਾਂ ਨੂੰ ਦੱਸਦਾ ਵਾ। ਦਿਨੇਸ਼ ਦੱਸਦਾ ਵਾ ਜੀ ਬਾਈ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਉਹਦਾ ਭਰਾ ਵਿਮਲੇਸ਼ ਦੀਕਸ਼ਿਤ ਕਾਫੀ ਬਿਮਾਰ ਹੋ ਜਾਂਦਾ, ਕਾਫੀ ਢਿੱਲਾ ਹੋ ਜਾਂਦਾ ਇੱਕਦਮ, ਤੇ ਅਸੀਂ ਸਾਰੇ ਉਹਨੂੰ ਹਸਪੀਟਲ ਜਿਹੜਾ ਨੇੜੇ ਦਾ ਸੀ ਉੱਥੇ ਲੈ ਕੇ ਜਾਂਦੇ ਹਾਂ।
ਥੋੜ੍ਹਾ ਜਿਹਾ ਇਲਾਜ ਕਰਨ ਤੋਂ ਬਾਅਦ ਡਾਕਟਰ ਕਹਿ ਦਿੰਦੇ ਨੇ ਕਿ ਇਹ ਹੁਣ ਨਹੀਂ ਰਿਹਾ ਇਸ ਦੁਨੀਆ ਤੇ, ਉਹਨੂੰ ਉਹ ਡੈੱਡ ਡਿਕਲੇਅਰ ਕਰ ਦਿੰਦੇ ਨੇ। ਮਤਲਬ ਕਿ ਬਾਈ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਵਿਮਲੇਸ਼ ਦੀਕਸ਼ਤ ਦੀ ਡੈਥ ਹੋ ਚੁੱਕੀ ਸੀ। ਹੁਣ ਪਰਿਵਾਰ ਸਦਮੇ ਦੇ ਵਿੱਚ ਸੀ, ਪਰਿਵਾਰ ਰੋਂਦਾ ਵਾ, ਪਿੱਟਦਾ ਵਾ ਕਿ ਇਹ ਕੀ ਹੋ ਗਿਆ। ਉਸ ਤੋਂ ਬਾਅਦ ਜਦੋਂ ਸਾਰੀ ਤਿਆਰੀ ਵੀ ਕੀਤੀ ਜਾਂਦੀ ਆ, ਦਿਨੇਸ਼ ਦੱਸਦਾ ਕਿ ਅਸੀਂ ਉਹਦੇ ਅੰਤਮ ਸੰਸਕਾਰ ਦੀ ਤਿਆਰੀ ਵੀ ਕਰਦੇ ਪਏ ਸੀਗੇ ਤੇ ਜਦੋਂ ਅਸੀਂ ਉਹਨੂੰ, ਉਹ ਸ਼ਵ ਨੂੰ, ਉਸ ਡੈੱਡ ਬਾਡੀ ਨੂੰ ਸ਼ਮਸ਼ਾਨ ਘਾਟ ਵਿਖੇ ਲੈ ਕੇ ਜਾਂਦੇ ਹਾਂ, ਜਦੋਂ ਉਹਦਾ ਅੰਤਿਮ ਸੰਸਕਾਰ ਅਸੀਂ ਕਰਨ ਲੱਗਦੇ ਹਾਂ ਤਾਂ ਮੇਰਾ ਕੁਦਰਤੀ ਜਿਹੜਾ ਮੇਰੀ ਬਾਂਹ ਆ ਉਹਦੇ ਸੀਨੇ ਦੇ ਨਾਲ ਲੱਗਦੀ ਆ ਵਿਮਲੇਸ਼ ਦੀਕਸ਼ਤ ਦੀ, ਤੇ ਮੈਨੂੰ ਇਹ ਅਹਿਸਾਸ ਹੁੰਦਾ ਕਿ ਉਹਦੇ ਦਿਲ ਦੀ ਧੜਕਣ ਆ ਜਿਹੜੀ ਉਹ ਚੱਲਦੀ ਪਈ ਆ। ਇੱਕ ਜੋ ਮੈਨੂੰ ਲੱਗਦਾ, ਮੇਰੀ ਜਾਣਕਾਰੀ ਦੇ ਮੁਤਾਬਕ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਕਿ ਜਦੋਂ ਕਹਿੰਦੇ ਆ ਕਿਸੇ ਨੂੰ ਵੈਂਟੀਲੇਟਰ ਤੇ ਰੱਖਿਆ ਜਾਂਦਾ ਡੈੱਡ ਬਾਡੀ ਨੂੰ, ਜਾਂ ਉਹ ਮਰਨ ਤੋਂ ਬਾਅਦ ਵੀ ਜਿਹੜਾ ਉਹ ਪੰਪ ਕਰਦਾ ਰਹਿੰਦਾ ਹਾਰਟ, ਸ਼ਾਇਦ ਉਹਨਾਂ ਨੂੰ ਇਹ ਭੁਲੇਖਾ ਲੱਗਿਆ ਹੋਵੇ, ਕਿਉਂਕਿ ਮੈਂ ਆਪ ਅੱਖੀਂ ਇਹੋ ਜਿਹਾ ਕੇਸ ਇੱਕ ਦੇਖਿਆ ਸੀਗਾ। ਚਲੋ ਹੁਣ ਪਰਿਵਾਰ ਵਾਲਿਆਂ ਨੂੰ ਇਹ ਲੱਗਦਾ ਕਿ ਇਹ ਜਿਉਂਦਾ ਵਾ, ਡਾਕਟਰਾਂ ਨੇ ਉਹਨਾਂ ਨੂੰ ਗਲਤ ਜਾਣਕਾਰੀ ਦਿੱਤੀ ਆ, ਉਹਨੂੰ ਆਪਣੇ ਘਰੇ ਲੈ ਜਾਂਦੇ ਆ ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ ਕਿ ਇਹ ਜਿਉਂਦਾ ਵਾ, ਬਿਮਾਰ ਆ, ਠੀਕ ਹੋ ਜਾਊਗਾ, ਅਸੀਂ ਹੁਣ ਇਹਦਾ ਕੋਈ ਹੌਸਪੀਟਲ 'ਚ ਇਲਾਜ ਨਹੀਂ ਕਰਾਉਣਾ, ਇਹਦੀ ਘਰੇ ਰਹਿ ਕੇ ਅਸੀਂ ਸੇਵਾ ਕਰਾਂਗੇ। ਸ਼ਾਇਦ ਉਹਨਾਂ ਨੂੰ ਸਦਮਾ ਸਾਰੇ ਪਰਿਵਾਰ ਨੂੰ ਇੰਨਾ ਲੱਗਿਆ ਕਿ ਉਹ ਕੀ ਕਰ ਰਹੇ ਨੇ, ਉਹਨਾਂ ਨੂੰ ਵੀ ਅੰਦਾਜ਼ਾ ਨਹੀਂ ਸੀ। ਉਹ ਇੱਕ ਡੈੱਡ ਬਾਡੀ ਨੂੰ ਚੱਕ ਕੇ ਘਰੇ ਲੈ ਜਾਂਦੇ ਆ। ਹੁਣ ਦੇਖੋ ਇੰਟਰਸਟਿੰਗ ਗੱਲ ਦੀਪਕ ਕੀ ਦੱਸਦਾ, ਉਹ ਕਹਿੰਦਾ ਵੀ ਸਾਡੇ ਸਾਰੇ ਪਰਿਵਾਰ ਨੇ Munna Bhai M B B S film ਦੇਖੀ ਹੋਈ ਸੀ, ਉਹਦੇ ਵਿੱਚ ਇੱਕ ਕਰੈਕਟਰ ਸੀ ਜਿਹੜਾ ਕੋਮਾ ਦੇ ਵਿੱਚ ਰਹਿੰਦਾ ਕਾਫੀ ਸਾਲ, ਤੇ ਕਾਫੀ ਸਾਲ ਬਾਅਦ ਉਹ ਬੋਲਣਾ, ਰਿਐਕਟ ਕਰਨਾ, ਐਕਟੀਵਿਟੀ ਕਰਨਾ ਸ਼ੁਰੂ ਕਰ ਦਿੰਦਾ, ਤੇ ਉਹ ਸਾਰੇ ਪਰਿਵਾਰ ਨੂੰ ਇਹ ਲੱਗਦਾ ਕਿ ਸ਼ਾਇਦ ਵਿਮਲੇਸ਼ ਵੀ ਹੌਲੀ ਹੌਲੀ ਠੀਕ ਹੋ ਜਾਊਗਾ, ਜਿੱਦਾਂ ਜਿੱਦਾਂ ਅਸੀਂ ਇਹਦੀ ਸੇਵਾ ਕਰਾਂਗੇ ਇਹ ਬਿਲਕੁਲ ਤੰਦਰੁਸਤ ਹੋ ਕੇ ਸਾਡੇ ਨਾਲ ਫੇਰ ਤੋਂ ਗੱਲਾਂ ਬਾਤਾਂ ਕਰਿਆ ਕਰੂਗਾ। ਇੱਕ ਦੇਖੋ ਕਿੰਨੀ ਹੈਰਾਨ ਕਰਨ ਵਾਲੀ ਗੱਲ ਆ ਕਿ ਜਦੋਂ ਵਿਮਲੇਸ਼ ਘਰ 'ਚ ਰਹਿੰਦਾ ਸੀ, ਸਾਰੇ ਉਹਦੇ ਉਹਦੇ ਨਾਲ ਨਾਰਮਲ ਬਿਹੇਵ ਕਰਦੇ ਸੀ। ਮਿਤਾਲੀ ਆਉਂਦੀ ਸੀ ਆਫਿਸ ਤੋਂ, ਉਹਦੇ ਨਾਲ ਗੱਲਾਂ ਬਾਤਾਂ ਕਰਦੀ ਸੀ, ਉਹਦੇ ਨਾਲ ਸੌਂਦੀ ਸੀ, ਬੱਚੇ ਆ ਜਿਹੜੇ ਉਹਦੇ ਉਹਦੇ ਨਾਲ ਪੈ ਜਾਂਦੇ ਸੀ, ਛੋਟੀ ਬੇਟੀ ਸੀ ਉਹਦੇ, ਉਹਨੂੰ ਵੀ ਉਹਦੇ ਨਾਲ ਪਾ ਦਿੱਤਾ ਜਾਂਦਾ ਸੀ, ਤੇ ਬੱਚੇ ਉੱਦਾਂ ਹੀ ਖੇਡਦੇ ਸੀ ਨਾਰਮਲ। ਜਿਹੜਾ ਭਰਾ ਵਾ ਦਿਨੇਸ਼ ਕਹਿੰਦਾ ਮੈਂ ਜਾ ਕੇ ਆਪਣੀ ਗੱਲਬਾਤ ਦੱਸਦਾ ਸੀ, ਮਾਂ ਉਹਦੇ ਨਾਲ ਗੱਲ ਕਰਦੀ ਸੀ, ਪਿਓ ਵੀ ਜਾ ਕੇ ਵਿਮਲੇਸ਼ ਦੀ ਡੈੱਡ ਬਾਡੀ ਦੇ ਨਾਲ ਗੱਲਾਂ ਕਰਦਾ ਸੀ। ਤੇ ਜਿਹੜੀ ਵਿਮਲੇਸ਼ ਦੀ ਮਾਂ ਵਾ ਉਹਨੂੰ ਰੋਜ਼ ਗੰਗਾ ਜਲ ਦੇ ਨਾਲ ਨਵਾਉਂਦੀ ਸੀ, ਉਹਦੇ ਕੱਪੜੇ ਵੀ ਰੋਜ਼ ਬਦਲਦੀ ਸੀ, ਸਾਫ਼ ਕਰਦੀ ਸੀ। ਕੁਝ ਲੋਕ ਜਿਹੜੇ ਉੱਥੇ ਆਲੇ ਦੁਆਲੇ ਦੇ ਕਹਿੰਦੇ ਆ ਕਿ ਉਹ ਪਰਿਵਾਰ ਜਿਹੜਾ ਧੂਫ ਲਾ ਕੇ ਰੱਖਦਾ ਸੀ ਹਮੇਸ਼ਾ, ਕੁਝ ਨਾ ਕੁਝ ਜਿਹੜਾ ਖੁਸ਼ਬੂ ਵਾਲਾ ਉਹਨਾਂ ਦੇ ਅੰਦਰ ਲੱਗਿਆ ਰਹਿੰਦਾ ਸੀ। ਤੇ ਗੰਗਾ ਜਲ, ਕੁਝ ਕਈ ਕਈ ਲੋਕਾਂ ਦਾ ਜਿਹੜਾ ਮੰਨਣਾ ਕਿ ਗੰਗਾ ਜਲ ਦਾ ਜਿਹੜਾ ਉਹ ਉਹ ਇਸ਼ਨਾਨ ਕਰਾਇਆ ਜਾਂਦਾ ਸੀ, ਸ਼ਾਇਦ ਉਹਦੇ ਕਰਕੇ ਵੀ ਸਮੈਲ ਨਾ ਆਈ ਹੋਵੇ। ਤੇ ਆਲੇ ਦੁਆਲੇ ਵਾਲੇ ਬਿਲਕੁਲ ਹੀ ਇਸ ਗੱਲ ਤੋਂ ਮੁੱਕਰਦੇ ਆ ਕਿ ਸਾਨੂੰ ਬਿਲਕੁਲ ਨਹੀਂ ਪਤਾ ਕਿ ਅੰਦਰ ਕੀ ਹੋ ਰਿਹਾ। ਤੇ ਪਰਿਵਾਰ ਦਾ ਰਵੱਈਆ ਥੋੜ੍ਹਾ ਜਿਹਾ ਚੇਂਜ ਜ਼ਰੂਰ ਸੀ ਕੁਝ ਦਿਨਾਂ ਤੋਂ। ਚਲੋ ਜੀ, ਇਹ ਜਦੋਂ ਸਾਰੀ ਕਹਾਣੀ ਡਾਕਟਰ ਸੁਣ ਲੈਂਦੇ ਆ ਤਾਂ ਦਿਨੇਸ਼ ਨੂੰ ਸਮਝ ਆਉਂਦੇ ਆ ਕਿ ਤੇਰਾ ਭਰਾ ਹੁਣ ਇਸ ਦੁਨੀਆ ਤੇ ਨਹੀਂ ਰਿਹਾ, ਆਪਣੇ ਪਰਿਵਾਰ ਨੂੰ ਸਮਝਾ ਤੇ ਇਸ ਬਾਡੀ ਦਾ ਅੰਤਮ ਸੰਸਕਾਰ ਕਰੋ, ਇਹ ਤੁਹਾਡੇ ਲਈ ਚੰਗਾ ਵਾ। ਦਿਨੇਸ਼ ਮੰਨ ਜਾਂਦਾ, ਪਰ ਫੇਰ ਵੀ ਜਿਹੜੀ ਡਾਕਟਰਾਂ ਦੀ ਟੀਮ ਸੀ, ਪੁਲਿਸ ਵਾਲਿਆਂ ਦੀ ਟੀਮ ਸੀ, ਦੋ ਜਿਹੜੇ ਬੰਦੇ ਦੇਖ ਰੇਖ ਲਈ ਨਾਲ ਭੇਜਦੇ ਆ ਕਿ ਇਹ ਅੰਤਮ ਸੰਸਕਾਰ ਕਰਕੇ ਹੀ ਵਾਪਸ ਆਉਣ, ਕਰਾ ਕੇ ਵਾਪਸ ਆਉਣ, ਕਿਤੇ ਫੇਰ ਨਾ ਇਹ ਇੱਕ ਡੈੱਡ ਬਾਡੀ ਨੂੰ ਘਰੇ ਰੱਖ ਲੈਣ। ਉਹ ਦੋ ਬੰਦੇ ਨਾਲ ਚਲੇ ਜਾਂਦੇ ਨੇ, ਪਰਿਵਾਰਕ ਮੈਂਬਰ ਜਿਹੜੇ ਤਿੰਨ ਚਾਰ ਸੀ, ਉਹ ਜਦੋਂ ਵੈਨ ਦੇ ਵਿੱਚ ਉਹਦੀ ਵਿਮਲੇਸ਼ ਦੀਕਸ਼ਤ ਦੀ ਬਾਡੀ ਲੈ ਕੇ ਜਾ ਰਹੇ ਸੀ ਤੇ ਕਿਸੇ ਤਰ੍ਹਾਂ ਗੱਲਾਂ ਦੇ ਵਿੱਚ ਲਾ ਕੇ ਜਾਂ ਉਹਨਾਂ ਨੂੰ ਪਤਾ ਨਹੀਂ ਕੋਈ ਰਿਸ਼ਵਤ ਦੇ ਕੇ ਉਹ ਗੱਡੀ ਚੋਂ, ਵੈਨ ਦੇ ਵਿੱਚੋਂ ਉਤਾਰ ਦਿੰਦੇ ਨੇ। ਤਾਂ ਉਹ ਜਦੋਂ ਉਤਰ ਜਾਂਦੇ ਨੇ ਤੇ ਉਹ ਕਿਤੇ ਹੋਰ ਘਰ ਨਹੀਂ ਜਾਂਦੇ, ਕਿਤੇ ਹੋਰ ਜਾਣ ਦੀ ਕੋਸ਼ਿਸ਼ ਕਰਦੇ, ਮਤਲਬ ਗਾਇਬ ਹੋਣ ਦੀ ਕੋਸ਼ਿਸ਼ ਕਰਦੇ ਆ ਵਿਮਲੇਸ਼ ਨੂੰ ਲੈ ਕੇ, ਉਹਦੀ ਡੈੱਡ ਬਾਡੀ ਨੂੰ ਲੈ ਕੇ। ਕਿਸੇ ਤਰ੍ਹਾਂ ਉਹ ਜਿਹੜੀ ਸਾਰੀ ਟੀਮ ਸੀ ਪੁਲਿਸ ਦੀ, ਡਾਕਟਰਾਂ ਦੀ, ਉਹਨਾਂ ਤੱਕ ਇਹ ਗੱਲ ਪਹੁੰਚ ਜਾਂਦੀ ਆ ਕਿ ਜਿਹੜੇ ਉਹ ਦੋ ਬੰਦੇ ਸੀ ਉਹ ਨਾਲ ਨਹੀਂ ਗਏ, ਰਾਹ 'ਚ ਉਤਰ ਗਏ ਨੇ ਤੇ ਉਹ ਫੇਰ ਗਾਇਬ ਹੋ ਚੁੱਕੇ ਆ, ਪਰਿਵਾਰ ਗਾਇਬ ਹੋ ਚੁੱਕਿਆ। ਤਾਂ ਹੁਣ ਪੁਲਿਸ ਨੇ ਤਾਂ ਆਪਣੀ ਜਿਹੜੀ ਕਾਰਵਾਈ ਉਹ ਕਰਨੀ ਸੀ। ਉਹਨਾਂ ਦੇ ਫੋਨਾਂ ਤੋਂ ਉਹਨਾਂ ਨੂੰ ਟਰੈਕ ਕੀਤਾ ਜਾਂਦਾ ਵਾ ਕਿ ਉਹ ਪਰਿਵਾਰ ਕਿੱਥੇ ਆ, ਉਹਨਾਂ ਨੂੰ ਲੱਭ ਲਿਆ ਜਾਂਦਾ ਵਾ ਤੇ ਲੱਭਣ ਤੋਂ ਬਾਅਦ ਬਹੁਤ ਸਮਝਾਇਆ ਜਾਂਦਾ ਉਹਨਾਂ ਨੂੰ ਤੇ ਪੁਲਿਸ ਆਪਣੇ ਹੱਥੀਂ ਜਿਹੜਾ ਵਿਮਲੇਸ਼ ਦੀਕਸ਼ਤ ਦਾ ਅੰਤਮ ਸੰਸਕਾਰ ਕਰਾਉਂਦੀ ਆ ਤੇ ਪਰਿਵਾਰ ਕਿਸੇ ਤਰ੍ਹਾਂ ਇਹ ਕਬੂਲ ਕਰ ਲੈਂਦਾ ਵਾ ਕਿ ਜਿਹੜਾ ਵਿਮਲੇਸ਼ ਦੀਕਸ਼ਤ ਹੁਣ ਇਸ ਦੁਨੀਆ ਦੇ ਉੱਤੇ ਨਹੀਂ ਰਿਹਾ। ਸੋ ਇਹ ਸੀਗੀ ਜੀ ਅੱਜ ਦੀ ਕਹਾਣੀ, ਬਿਲਕੁਲ ਅਸਲ ਕਹਾਣੀ ਆ ਜੀ। ਕਈ ਲੋਕਾਂ ਨੂੰ ਯਕੀਨ ਨਹੀਂ ਹੁੰਦਾ ਹੋਊਗਾ, ਪਰ ਬਿਲਕੁਲ ਯੂਪੀ kanpur ਦੇ ਵਿੱਚ ਇਹ ਵਾਕਿਆ ਹੋਇਆ ਸੀਗਾ ਜੀ ਦੋ ਹਜ਼ਾਰ ਬਾਈ ਦੇ ਵਿੱਚ, ਤੁਸੀਂ ਗੂਗਲ ਵੀ ਕਰ ਸਕਦੇ ਹੋ। ਤੇ ਬਹੁਤ ਹੈਰਾਨੀ ਹੁੰਦੀ ਆ ਕਿ ਕਈ ਵਾਰ ਇਨਸਾਨਾਂ ਦਾ ਰਵੱਈਆ ਕਿੱਦਾਂ ਦਾ ਹੋ ਜਾਂਦਾ। ਉਹ ਪਿਆਰ ਦੇ ਵਿੱਚ ਇੰਨਾ ਡੁੱਬੇ ਸੀ ਕਿ ਉਹ, ਜਿੱਦਾਂ ਮੈਂ ਕਿਹਾ, ਕੁਦਰਤ ਦੇ ਖਿਲਾਫ ਜਾਣਾ ਚਾਹੁੰਦੇ ਸੀ, ਪਰ ਜੋ ਵੀ ਉਹ ਪ੍ਰਮਾਤਮਾ ਕਰਦਾ ਉਹਦਾ ਭਾਣਾ ਤਾਂ ਆਪਾਂ ਨੂੰ ਮੰਨਣਾ ਹੀ ਪੈਂਦਾ, ਉਹਦੇ ਖਿਲਾਫ ਆਪਾਂ ਬਿਲਕੁਲ ਨਹੀਂ ਜਾ ਸਕਦੇ। ਖੈਰ, ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਜਿਹੜੀ ਬਿਲਕੁਲ ਅਸਲੀ ਹੋਊਗੀ ਤੁਹਾਡੇ ਸਨਮੁਖ ਮੈਂ ਜਲਦੀ ਹੋਊਂਗਾ ਜੀ।